ਨੇਮ ਤੋਂ ਤਾਂ ਹਾਂ ਹਾਂ ਜੀ ਮੈਂ ਜਗਦੀਪ ਸਿੰਘ ਮੁੱਖ ਕੀਤਵੀੜ ਅਫਸਰ ਮਠੰਡਾ ਸਤਿ ਸ਼ਕਾਲ ਕੀ ਸਕੀ ਮੈਂ ਮੱਕੀ ਅਲੀ ਸਰਕਾਰ ਨੂੰ ਕਹਿ ਰਿਹਾ ਕਿਸ ਤਰ੍ਹਾਂ ਦੀ ਐਫਰਟਸ ਡਿਪਾਰਟਮੈਂਟ ਦੀ ਸਰਕਾਰ ਦੀ ਔਰ ਕਿਸਾਨਾਂ ਨੂੰ ਬੈਨੀਫਿਟ ਕੀ ਹੋਏਗਾ ਇਸ ਜਿਸ ਤਰ੍ਹਾਂ ਪਿਛਲੇ ਸਮੇਂ ਦੇ ਵਿੱਚ ਝੋਨੇ ਦੀ ਲਵਾਈ ਜਾਂ ਬਜਾਈ ਦੇ ਵਿੱਚ ਵਾਧਾ ਹੋਇਆ ਤਾਂ ਜਿਹੜਾ ਸਾਡਾ ਜ਼ਮੀਨ ਹੈਟਲਾ ਪਾਣੀ ਨਹੀਂ ਉਹ ਤਾਂ ਪੱਦਰ ਨਹੀਂ ਮੱਜਾ ਰਿਹਾ ਇਹਨੂੰ ਪਾਣੀ ਦੀ ਜਿਹੜੀ ਖਾਪਤ ਹੈ ਇਹਨੂੰ ਘਟਾਉਣ ਲਈ ਸਰਕਾਰ ਨੇ ਪਾਇਲਟ ਪ੍ਰੋਜੈਕਟ ਦਾ ਹਟੇ ਕਈ ਜ਼ਿਲ੍ਹਿਆਂ 'ਚ ਤਕਰੀਬਨ ਇਹ ਸਕੀਮ ਚਲਾਈ ਹੈ ਜਿਦੇ ਚੋ ਬਠਿੰਡਾ ਜਨਾ ਵੀ ਇੱਕ ਜ਼ਿਲ੍ਹਾ ਹੈ ਜਿਦੇ ਵਿੱਚ 2500 ਹੈਕਟੇਅਰ ਰਕਬੇ ਦੇ ਵਿੱਚ ਅਸੀਂ ਮੱਕੀ ਦੀ ਬਿਜਾਈ ਕਰਵਾਉਣੀ ਹੈ ਜਿਹੜੀ ਸੋਨੀ ਦੀ ਮੱਕੀ ਹੈ ਵੀ ਜائیں ਕਿਸਾਨ ਵੀਰ ਘੋਨਾ ਲਾਉਣ ਦੀ ਬਿਜਾਈ ਜਿਨ੍ਹਾਂ ਖੇਤਾਂ ਵਿੱਚ ਪਿਛਲੇ ਸਾਲਾਂ ਦੇ ਵਿੱਚ ਘੋਨਾ ਲਾ ਰਹੇ ਸੀ ਉਹ ਘੋਨਾ ਲਾਉਣ ਦੀ ਬਿਜਾਈ ਮੱਕੀ ਦੀ ਬਿਜਾਈ ਕਰਨਗੇ ਤੇ ਉਹਨਾਂ ਨੂੰ ਸਰਕਾਰ ਵੱਲੋਂ 7000 ਰੁਪਏ ਪ੍ਰਤੀ ਏਕੜ ਦੇ ਹਿਸਾਬ ਨਾਲ ਉਹਨਾਂ ਦੀ ਮੈਕ ਸਹਾਇਤਾ ਕੀਤੀ ਜਾਊ। ਨਾੜੋ-ਨਾੜੂ ਨਾਲ ਨੂੰ ਪੂਰੀ ਟੈਕਨਾਲੋਜੀ ਬਾਰੇ ਜਾਣਕਾਰੀ, ਬੀਜਾਂ ਦਾ ਅਰੇਂਜਮੈਂਟ, ਲੋੜ ਅਨਸਾਰ ਖਾਦ ਦਾ ਪ੍ਰਬੰਧ ਔਰ ਸਮੇਂ ਸਿਰ ਬਜਾਈ ਲਈ ਮਸ਼ੀਨਰੀ ਦਾ ਪ੍ਰਬੰਧ ਇਹ ਸਭ ਕੁਝ ਸਾਡੇ ਵੱਲੋਂ ਪ੍ਰਬੰਧ ਕੀਤਾ ਜਾ ਚੁੱਕਾ ਹੈ। ਕਿਸਾਨਾਂ ਨੂੰ ਜਾਣਕਾਰੀ ਦੇਣ ਲਈ ਸਾਡੇ ਜਿਹੜੇ ਕੈਂਪ ਹੈ ਉਹ ਪਿੰਡ ਪਿੰਡ ਤੇ ਲੱਗ ਰਹੇ ਆ। ਦੇ ਨਾਲ ਨਾਲ ਅਸੀਂ ਪਿੰਡਾਂ ਵਿੱਚੋਂ ਕਿਸਾਨ ਮਿੱਤਰ ਉਹਨਾਂ ਦੀ ਸਹਾਇਤਾ ਨਾਲ ਕਿਸਾਨਾਂ ਤੱਕ ਪਹੁੰਚ ਕਰ ਰਹੇ ਹਾਂ ਉਹਨਾਂ ਕੀ ਕੰਮ ਕਰ ਰਹੇ ਹੈ ਵੀ ਜਿਹੜੇ ਕਿਸਾਨ ਵੀਰ ਆ ਜਿਹੜੇ ਇਹ ਮੱਕੀ ਦੀ ਬਿਜਾਈ ਕਰਨ ਤੇ ਸਰਕਾਰ ਵੱਲੋਂ ਦਿੱਤੀ ਜਾਂਦੀ ਜਿਹੜੀ ਸਹਾਇਤਾ ਉਹ ਵੀ ਉਹਨਾਂ ਨੂੰ ਮਿਲ ਸਕੇ ਔਰ ਜਿਹੜੀ ਫਸਲ ਮੱਕੀ ਦੀ ਬੀਜੀ ਜਾਵੇ ਉਹ ਪੂਰੀ ਖਾਪਜਾਪ ਹੋਵੇ ਉਹ ਤੋਂ ਉਸ ਲੂ ਬਾਲੇ ਪਾਣੀ ਵਿੱਚ ਜੋ ਜੋ ਨਾਲ ਲਗਾਇਆ ਜਾਂਦਾ ਜਾਂ ਜਿੱਥੇ ਜ਼ਮੀਨ ਪੂਰਾ ਝਾੜ ਢੋਣੇ ਦਾ ਨਹੀਂ ਆਉਂਦਾ ਪਾਣੀ ਦੀ ਠਾਈ ਠਾਈ ਪਾਣੀ ਢੋਣੇ ਨੂੰ ਲੱਗ ਜਾਂਦੇ ਐ ਪਾਣੀ ਦੀ ਕੁਆਲਿਟੀ ਮਾਰੀ ਐ ਤੇ ਜੇ ਉਹਦੀ ਵਜਾਇਏ ਅਸੀਂ ਮੱਕੀ ਜਿਹੜੀ ਕਿ ਮਈ ਮਹੀਨੇ ਦੇ ਆਖਰੀ ਹਫਤੇ ਤੋਂ ਲੈ ਕੇ ਪੂਰਾ ਜੂਨ ਮਹੀਨਾ ਉਹ ਉਹਦੇ ਲਈ ਅਨੁਕੂਣ ਸਮਾਂ ਮੱਕੀ ਦੀ ਬਿਜਾਈ ਦੀ ਕਿ ਕਿਸ ਤਰ੍ਹਾਂ ਅੱਗੇ ਜਾਏਗੀ ਕਿਸ ਤਰ੍ਹਾਂ ਕਿਸਾਨਾਂ ਦੀ ਮੱਕੀ ਮਾਰਕੀਟ ਜਾਏਗੀ ਹਾਂ ਜਿਸ ਤਰ੍ਹਾਂ ਜਿੱਥੇ ਮੈਂ ਗੱਲ ਕਰ ਰਿਹਾ ਸੀ ਵੀ ਉੱਥੇ 28 ਪਾਣੀ ਮਾੜੇ ਲੱਗਣ ਦੀ ਬਜਾਏ ਚਾਰ ਜਾਂ ਪੰਜ ਪਾਣੀਆਂ ਨਾਲ ਮੱਕੀ ਜਿਹੜੀ ਪੈਦਾ ਹੋਣੀ ਹੈ ਉਹਦੇ ਵਿੱਚ ਕਿਸਾਨ ਦਾ ਔਕਦਾ ਵੀ ਫਾਇਦਾ ਹੈ ਵੀ ਉਹਦੇ ਖੇਤ ਵਿੱਚ ਮਾੜੇ ਪਾਣੀ ਦੀ ਵਜ੍ਹਾ ਨਾਲ ਲੋ ਵੀ ਅੱਗੇ ਜਾ ਕੇ ਕੋਈ ਮੁਸ਼ਕਲਤਾ ਆਉਣੀ ਹੈ ਮੁਸ਼ਕਲ ਹੋਣੀ ਹੈ ਸਾਡੇ ਸਿਰ ਉਹਨੂੰ ਅਸੀਂ ਟੈਕਲ ਕਰ ਸਕਦੇ ਹਾਂ ਜਿੱਤਕ ਇਹਦੀ ਡਿਮਾਂਡ ਦਾ ਸਵਾਲ ਹੈ ਇਹਦੀ ਡਿਮਾਂਡ ਸਾਡੇ ਬਠਿੰਡੇ ਜ਼ਿਲ੍ਹੇ ਦੇ ਵਿੱਚ ਸਾਰੇ ਪੰਜਾਬ ਨਾਲੋਂ ਵੱਧ ਹੈ ਇੱਥੇ ਸਾਡੀਆਂ ਚਾਰ ਇੰਡਸਟਰੀ ਹੈਗੀਆਂ ਹੈ ਬੀਸੀਐਲ ਐ ਉਹਤੋਂ ਹਾਦ ਊਮ ਸੰਤ ਦੀ ਫੈਕਟਰੀ ਹੈਗੀ ਆ T3 ਸਾਡੀ ਫਟਾਰੀ ਦੇ ਤੱਬੀ ਨਜੀਪੁਰੇ ਚੌਥੀ ਸਿੰਗੋ ਦੇ ਪੋਲ ਇੱਕ ਪੈਨ ਕਾਰਬੋ ਇਹ ਚਾਰੇ ਫੈਕਟਰੀਆਂ ਜਿਹੜੀਆਂ ਇਹ ਮੱਕੀ ਤੋਂ ਜ਼ਿਆਦਾਤਰ ਮੱਕੀ ਵਰਤਦੇ ਐ ਇਥੈਨੋਲ ਪਰਾਪਤ ਦੇ ਵਿੱਚ ਹਾਂ ਤੇ ਜਿਹਦੇ ਵਿੱਚ ਰਜਾਨਾ ਇਹਨਾਂ ਚਾਰਾਂ ਦਾ ਜੇ ਜੋੜ ਜੋੜਦੇ ਆ ਤਾਂ 2400 ਮੀਟ੍ਰਿਕ ਟਨ ਹਾਂ ਤਕਰੀਬਨ 1000 ਏਕੜ ਦੇ ਕਰੀਬ ਦੀ ਮੱਕੀ ਰਜਾਨਾ ਇਹਨਾਂ ਨੂੰ ਜਰੂਰ ਜੇ ਅਸੀਂ ਪੂਰੇ ਸਾਲ ਦੀ ਇਹਨਾਂ ਦੀ ਮੰਗ ਲਈਏ ਤਾਂ ਉਹ ਤਕਰੀਬਨ 350 35 ਲੱਖ ਏਕੜ ਤੱਕ ਦਾ ਜਿਹੜਾ ਮਤਲਬ ਉਹ ਰਕ ਵਿੱਚੋਂ ਉਹ ਕੌਨੀ ਮੱਕੀ ਹੈ ਜਿਹੜੀ ਉਹ ਜਿੰਨੀ ਇਹਨਾਂ ਨੂੰ ਚਾਹੀਦੀ ਹੈ ਫਿਰ ਕਿਤੇ ਜਾ ਕੇ ਉਹਨਾਂ ਦੀ ਪੂਰਤੀ ਹੁੰਦੀ ਹੈ ਉਹ ਮੱਕੀ ਨੂੰ ਸੁੱਕੀ 14% ਨਮੀ ਦੇ ਉੱਤੇ ਜਿਹੜੀ ਸਟੋਰ ਕੀਤੀ ਜਾ ਸਕੇ ਜਿਹੜੀ ਉਹਨਾਂ ਦੀ ਇੰਡਸਟਰੀ ਵਿੱਚ ਕੰਮ ਆ ਸਕੇ ਉਸ ਮੱਕੀ ਨੂੰ ਜਿਹੜਾ ਸਾਡਾ ਐਮਐਸਪੀ ਹੈ ਉਹ ਆਮ ਤੌਰ ਤੇ ਉਹ ਤੋਂ ਉੱਪਰ ਜ਼ਿਆਦਾ ਰੇਟ ਤੇ ਹੀ ਖਰੀਦ ਰਿਹਾ ਜਾਂ ਮਿਲ ਰਹੀ ਹੈ ਜਿੱਥੋਂ ਕਿਤੋਂ ਵੀ ਉਹ ਇਦੋਂ ਪਹਿਲਾਂ ਮਹਾਰਾਸ਼ਟਰਾ ਤੋਂ ਐਮਪੀ ਤੋਂ ਜਾਂ ਕੋਟਾ ਹੀ ਰਿਆ ਰਾਜਸਥਾਨ ਦਾ ਜੁਪੀ ਬਿਹਾਰ ਜਿੱਥੋਂ ਕਿਤੋਂ ਵੀ ਉਹ ਲਿਆ ਰਹੇ ਹੈ ਉਹਨਾਂ ਨੂੰ ਸਾਰਾ ਸਾਲ ਇੱਕ ਥਾਂ ਤੋਂ ਮੱਕੀ ਨਹੀਂ ਮਿਲਦੀ ਵਕ ਵਕ ਖੇਤਾਂ ਤੋਂ ਵਕ ਵਕ ਸਿੱਧੇਨ ਤੋਂ ਮੱਕੀ ਲੈਂਦੇ ਆ ਉਹ ਤੇ ਟੂਟਵਾਟਵਾ ਹੀ ਦੇ ਖਰਚੇ ਵੀ ਪੈਂਦੇ ਆ ਤੇ ਜੇ ਆਉਣ ਵਾਲੇ ਭਵਿੱਖ ਨੂੰ ਵੀ ਦੇਖਦੇ ਆ ਸਾਡੇ ਇਸ ਏਰੀਏ ਦੀ ਇੰਡਸਟਰੀ ਹੈ ਇਹਨੇ ਲਗਾਤਾਰ ਅੱਗੇ ਜੋ ਸਰਕਾਰ ਦੇ ਟਾਰਗੇਟ ਹੈ ਇਥੈਨੋਲ ਨੂੰ ਡੀਜ਼ਲ ਪੈਟਰੋਲੀਅਮ ਉਤਪਾਦ ਦੇ ਵਿੱਚ ਬਲੈਂਡਿੰਗ ਕਰਨ ਦੇ ਉਹ ਟਾਰਗੇਟ ਹੈ ਜਿਹੜੇ ਅੱਗੇ ਵੱਧਦੇ ਰਹਿਣੇ ਹਨ ਤੇ ਇਹਨਾਂ ਨੂੰ ਜਿਹੜੀ ਮੱਕੀ ਦੀ ਡਿਮਾਂਡ ਹੈ ਉਹ ਅੱਗੇ ਵੱਧਦੀ ਰਹਣੀ ਹੈ ਇਸ ਕਰਕੇ ਇਹਦੀ ਮਾਰਕੀਟਿੰਗ ਦੀ ਕਿਸੇ ਤਰੀਕੇ ਦੀ ਕੋਈ ਪ੍ਰੋਬਲਮ ਨਹੀਂ ਸਰਕਾਰ ਵੱਲੋਂ ਵੀ ਇਹਦੇ ਪੂਰੇ ਇੰਤਜ਼ਾਮ ਕੀਤੇ ਜਾ ਰਹੇ ਹਨ ਮਾਰਕੀਟ ਰਹੀ ਇਹਦੀ ਮਿਨੀਮਮ ਸਪੋਰਟ ਪ੍ਰਾਈਸ ਤੇ 14% ਨਮੀ ਵਾਲੀ ਮੱਕੀ ਨੂੰ ਖਰੀਦਣ ਦਾ ਜਿਹੜਾ ਇੰਤਜ਼ਾਮ ਕੀਤਾ ਗਿਆ